ਇਧਰ ਬਾਪੂ ਵੀ ਆ ਗਿਆ।
ਅਗੇ ਬਾਪੂ ਖੜਕਾਇਆ ਪਿਆ ਬੇਬੇ ਦਾ ਲਾ ਵੀ ਹੱਥ ਵਾਲਾ।
ਆ ਓਏ ਆਉਂਦਾ ਲੈ, ਉਹ ਲੰਗ ਮਾਰਦਾ ਆਉਂਦਾ।
ਹਾਂ, ਲੰਗ ਤੈਨੂੰ ਆਦਤ ਹੀ ਬਣ ਗਈ
ਇਹ ਬੇਬੇ ਨੇ ਗਊਆ ਤਾਂ ਨਹੀਂ ਲਾਇਆ ਕਿਤੇ
ਹੈ, ਲੰਗ ਮਾਰਨ ਦੀ ਤੈਨੂੰ ਆਦਤ ਹੀ ਬਣ ਗਈ।
ਬਾਪੂ। ਬਾਪੂ ਵੀ ਜਵਾਕਾਂ ਨੂੰ ਹੱਟੀਓਂ ਆਇਆ ਮਟਰ ਲੈ ਕੇ ਖਾਣ ਨੂੰ। ਇਹ ਆ ਸਾਡੇ ਬੇਬੇ ਬਾਪੂ, ਨਾਂ ਦੇ ਬੇਬੇ ਬਾਪੂ ਉਹ ਕੰਮ ਜਵਾਕਾਂ ਵਾਲੇ ਇਹਨਾਂ ਦੇ ਸਾਰਿਆਂ ਦੇ।
ਇਹ ਤਾਂ ਮਟਰ ਨਹੀਂ, ਇਹ ਮਟਰ ਕੇ ਮਟਰ
ਆ ਲੈ, ਆ ਲੈ ਲਾ, ਹੁਣ ਹੁਣ ਪਊ ਪੰਗਾ, ਪਊ ਪੰਗਾ।
ਕਿਹਾ ਤਾਂ ਤੈਨੂੰ ਦਾਲ ਵਾਲੇ ਮਟਰ ਨੇ, ਖਾਣ ਵਾਲੇ ਮਟਰ ਲੈ ਆਇਆ ਤੂੰ।
ਹੋ ਗਈ ਕਲੋਲ।
ਨਾ
ਉਹ ਇਹ ਤਾਂ ਸੱਚੀ ਕਾਮੇਡੀ ਹੋ ਗਈ।
ਮੈਂ ਪੁੱਛੀ ਜਾਂਦੀ
ਮੂੰਹ ਇਹ
ਬੇਬੇ ਦੇ ਦਾਲ ਵਾਲੇ ਮਟਰ ਬਣਾਏ, ਬਾਪੂ ਖਾਣ ਵਾਲੇ।
ਕਿੰਨੇ ਨੂੰ ਕਿੰਨੇ, ਸੌ ਰੁਪਏ
ਖਾ ਲਗੇ ਫਿਰ ਉਹਨੂੰ।
ਆ ਵੇ ਆਵੇ ਕੋਕਰੀ ਵਾਲੇ ਪੈ ਕੇ ਖਾਣ ਨੂੰ ਵੇਖ।
ਇਹ ਸਾਡੇ ਵਾਸਤੇ ਲਿਆਂਦੇ ਆ।
ਆ ਵੇਖੋ, ਆ ਵੇਖੋ,
ਨਹੀਂ ਨਹੀਂ, ਸਪੈਸ਼ਲ ਸਾਡੇ ਲਈ ਆ।
ਸ਼ਾਬਾਸ਼, ਸਪੈਸ਼ਲ ਕਹਿੰਦੇ ਸਾਡੇ ਲਈ ਕਰਨੇ, ਫੜੀ ਕਰ ਪੈਸੇ ਬਾਪੂ ਤੋਂ ਹੋਰ।
ਲੈ ਵੇ
ਐਂ ਕਰੋ, ਪ੍ਰੋਗਰਾਮ ਰਹਿਣ ਦੋ ਬਈ ਅੱਜ ਫਿਰ।
ਮਟਰ ਹੀ ਲਿਆਉਂਦੇ ਅੱਜ।
ਆਈ ਆ ਫਿਰ, ਜਿਹਨੇ ਖਾਣੇ ਹੁੰਦੇ ਉਹਦੇ ਕਰਮਾਂ ਦੇ ਆ ਹੀ ਜਾਂਦੇ ਆ।
ਆ ਮਟਰ ਖਾਣੇ ਕੌਣ। ਆ ਵੇਖ ਲੈ ਲੈ, ਇਹ ਚੁੱਲ੍ਹੇ ਵਾਲੀ ਝਾਕੀ ਜਾਂਦੇ, ਇਹ ਤਾਂ ਬਣ ਗਿਆ ਕੰਮ ਉਹਦੇ ਨੂੰ ਹਨਾ। ਇਹ ਤੁਸੀਂ ਨੋਟ ਕੀਤੀ ਹੈ, ਜਦੋਂ ਵੀ ਵੀਡੀਓ ਜਿਹਦੇ ਪੈਸੇ ਮੰਗੀ ਜਾਂਦੀ ਹੁੰਦੀ
ਹੋਰ ਕੀ ਤਾਂ ਮੰਗੀਏ ਬਾਈ,
ਹੈਂ। ਕਦੇ ਤਾਂ ਇਹ ਫਰਿੱਜ ਖਰਾਬ ਕਰ ਦਿੰਦੀ ਆ, ਹੁਣ ਮਧਾਣੀ ਖਰਾਬ ਕਰ ਦਿੰਦੀ ਆ।
ਕਿਤੇ ਗ੍ਰਾਈਂਡਰ ਖਰਾਬ ਕਰਤਾ।
ਸਹੀ ਗੱਲ ਆ, ਇਹ ਮਤਲਬ ਪਤਾ ਨਹੀਂ ਬਈ ਇਹ ਪੱਕਾ ਹੱਥ ਪਾਉਂਦੀ ਆ, ਸੰਦ ਪੈੜਾ ਖਰਾਬ ਹੀ ਰੱਖਦੀ ਆ।
ਹੂੰ
ਫਰਿੱਜ ਵਾਲਾ ਕਹਿੰਦਾ ਮੋਟਰ ਬਦਲਣੀ ਪਊ ਬੇਬੇ ਨਵੀਂ, ਪੰਤਾਲੀ ਸੌ ਦੀ ਲਾਟਰੀ ਨਿਕਲਿਆ ਹੀ ਆ।
ਤੇ ਉਦੋਂ ਹੀ ਬਦਲ ਲੈਂਦੇ
ਇੱਕ ਹੈਂਡ ਵਾਲਾ ਗ੍ਰੈਂਡ ਵੀ ਕਰ ਕਰਤਾ ਉਧਰੋਂ।
ਹੈਂਡ ਵਾਲਾ ਗ੍ਰਾਈਂਡ।
ਆ ਹੈਂਡ ਹੈਂਡ ਗ੍ਰੈਂਡਰ ਨਹੀਂ ਹੁੰਦਾ ਜਿਹੜਾ ਜਿਹੜਾ ਬੰਬ ਨਹੀਂ ਗੱਲ ਕਰਦਾ ਮੈਂ, ਜਿਹੜਾ ਹੁੰਦਾ ਕਿ ਗ੍ਰੈਂਡਰ ਹੁੰਦਾ ਜਿਹੜਾ ਹੱਥ ਨਾਲ ਚਲਾਉਣ ਵਾਲਾ ਨਾ। ਉਧਰ ਬਾਪੂ ਵੀ ਖੜਕਾਇਆ ਹੋਇਆ ਇਹਦਾ।
ਬੇਬੇ ਇੰਨੀ ਘੈਂਟ ਆ ਜਿਹਨੇ ਬਾਪੂ ਖੜਕਾਤਾ।
ਉਹ ਬਾਪੂ ਵੀ ਯਾਰ ਰਿਹਾ ਹੋਇਆ ਜਮਾਂ ਹੀ। ਲਓ ਜੀ, ਕਰੋ ਚੈੱਕ ਪ੍ਰੀਤੋ ਦਾ ਵਹੀ ਖਾਤਾ। ਹੈਂ? ਅੱਜ ਦੀ ਵੀਡੀਓ ਦਾ ਟਾਈਟਲ ਆ ਪ੍ਰੀਤੋ ਦਾ ਵਹੀ ਖਾਤਾ। ਹਾਂਜੀ ਦੋਸਤੋ, ਗੁੱਡ ਮਾਰਨਿੰਗ, ਸਤਿ ਸ੍ਰੀ ਅਕਾਲ, welcome ਕਰਦੇ ਹਾਂ Jass salina vlog channel ਤੇ। ਤੇ ਕਾਫੀ ਦਿਨਾਂ ਦੀਆਂ ਛੁੱਟੀਆਂ ਤੋਂ ਬਾਅਦ ਬਾਲ ਬੱਚਾ ਚੱਲਿਆ ਸਕੂਲੇ। ਗੈਸ਼ ਕਿਵੇਂ ਆ? ਸੋ ਘੰਟੇ ਡੇਢ ਘੰਟੇ ਦੇ ਲੇਲੇ ਬੇਪੇ ਲੇਲੇ ਬੇਪੇ ਕਰਨ ਲੱਗੇ ਹੋਏ ਆ।
ਅੱਜ ਵਰਦੀ ਤਾਂ ਦੂਸਰੀ ਪਾਉਣੀ ਸੀ, ਡਰੈਸ ਦੂਜੀ ਪਾਉਣੀ ਆ।
ਹੈਂ, ਡਰੈਸ ਕਿਹੜੀ ਦੂਜੀ ਪਾਉਣੀ ਆ? ਲੈ ਲੈ ਵੀ ਡੱਕੀ ਨੇ ਸਾਰੇ ਹਿੱਲੇ ਫਿਰਦੇ ਨੇ।
ਅੱਜ ਤਾਂ ਬੁੱਧਵਾਰ ਨਹੀਂ ਸੀਗਾ, ਮੈਂ ਤਾਂ ਭੁਲੇਖੇ ਹੀ ਲੱਗੀ।
ਓਏ ਓਏ ਓਏ, ਕੁੜੀ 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 ਵੈਣ ਆ ਗਈ, ਆਈ ਭੇਜ ਦਈਏ ਫਿਰ।
ਅੱਧਾ ਘੰਟਾ ਕੋਈ ਵੈਨ ਆਈ ਨੂੰ।
ਲੈ ਅੱਜ ਦਿਨ
ਐਂ ਵੇਚਦੀ ਹੈ, ਡਰੈਸ ਦੂਜੀ ਪਾਉਣੀ ਸੀ ਅੱਜ।
ਚੱਲ ਕੋਈ ਨਹੀਂ, ਫਿਰ ਭੁਲੇਖਾ ਲੱਗ ਗਿਆ, ਪਹਿਲਾ ਦਿਨ ਭੱਜਿਆ ਹੁਣ ਫਿਰ। ਅੱਜ ਦਿਨ ਬਈ ਡਰੈਸ ਪਾਉਣੀ ਹੋਰ। ਕਿਉਂ ਸਾਰਿਆਂ ਨੂੰ ਉਲਝਾ ਕੇ ਰੱਖਤਾ, ਵਰਦੀ ਹੋਰ ਪੈ ਗਈ ਆ। ਭੱਜਿਆ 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 ਭੱਜਿਆ। ਲਓ ਵੀ ਮਿੱਤਰੋ, ਅੱਜ ਵਰਦੀ ਵੀ ਹੋਰ ਹੀ ਪਾ ਲਈ ਆ। ਉਹ ਛੇਤੀ ਚ ਵਰਦੀ ਵੀ ਹੋਰ ਹੀ ਪਾਤੀ ਸੀ ਤਾਂ। ਆ ਲਓ ਜੀ, Okay bye. ਐਸ਼ ਨੂੰ ਕਰਤਾ ਰਵਾਨਾ ਤੇ ਅੱਜ ਪਹਿਲਾ ਦਿਨ ਸੀ, ਸਵੇਰ ਦੀ ਚੀਂ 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 ਕਰੀ ਜਾਂਦੀ ਆ। ਹਾਂ,
ਰੋਈ ਬਹੁਤ ਜਾਂਦੀ ਸੀ ਅੱਜ, ਕਹਿੰਦੀ ਮੈਂ ਛੁੱਟੀ ਕਰਨੀ, ਮੈਂ ਜਾਣਾ ਨਹੀਂ।
ਬੱਚੇ ਸਾਰੇ ਹੁੰਦਾ ਬਈ, ਜਦੋਂ ਗੈਪ ਪੈ ਜਾਂਦੇ ਨਾ ਜਵਾਕਾਂ ਨੂੰ ਧੱਕਾ ਲਾ ਕੇ ਤੇ ਫਿਰ ਸਟਾਰਟ ਕਰਨਾ ਪੈਂਦਾ। ਹੂੰ ਆ ਵੀ ਆ ਵੀ ਥੱਕ ਗਈ ਸਵੇਰੇ ਸਵੇਰੇ, ਕਿਉਂਕਿ ਪਹਿਲੇ ਦਿਨ ਸਮਾਨ ਹੀ ਜਵਾਕਾਂ ਦਾ ਇਕੱਠਾ ਕਰਨਾ ਬਹੁਤ ਔਖਾ ਹੋ ਜਾਂਦਾ ਨਾ। ਐ ਬਈ
ਨਹੀਂ, ਰੋਂਦੀ ਵਾਲਾ ਸੀਗੀ, ਰੋ ਰੋ ਕੇ ਤਾਂ ਉਹਨੇ ਵਰਦੀ ਪਵਾਈ ਆ, ਚੁੱਪ ਕਰਾਉਂਦੀ ਸੀ, ਫਿਰ ਰੋਂਦੀ ਸੀ।
ਹੂੰ ਲੇਲੇ ਪੇਪੇ ਕਰ ਕਰਕੇ ਉਹਨੂੰ ਉਹਨੂੰ ਏਦਾਂ ਕੀ ਤਿਆਰ ਕੀਤਾ, ਸਹੀ ਗੱਲ ਆ ਹਨਾ।
ਹਮ ਤਿਆਰ ਕੀਤਾ।
ਤੇ ਅੱਜ ਆਪਣਾ ਵੀ ਹੈਗਾ ਪ੍ਰੋਗਰਾਮ, ਸੋ ਆਪਾਂ ਵੀ ਨਿਕਲ ਜਾਣਾ ਅੱਜ ਦੋ ਕੁ ਵਜੇ ਨੂੰ ਹਨਾ।
ਹਮ
ਹੂੰ ਅੱਜ ਤਾਂ ਨੇੜੇ ਹੀ ਆ, ਅੱਜ ਆਪਣਾ ਹੈਗਾ ਮੋਗੇ ਪ੍ਰੋਗਰਾਮ, ਸੋ ਲੋਕਲ ਹੀ ਅੱਜ ਕਹਿ ਸਕਦੇ ਹਾਂ, ਬਾਰਾਂ ਤੇਰਾਂ ਕਿਲੋਮੀਟਰ ਤੇ ਸੌਖਾ ਹੋ ਜੂ, ਘਰੇ ਆ ਜਾਵਾਂਗੇ ਟਾਈਮ ਨਾਲ, ਸਹੀ ਹੈ ਨਾ।
ਹਮ ਸਹੀ ਆ।
ਹੂੰ ਲਓ ਮਿੱਤਰੋ, ਹੁਣ ਆਪਾਂ ਤਾਂ ਧੁੱਪ ਨਿਕਲੀ ਆ ਸਵੇਰੇ ਸਵੇਰੇ, ਵਧੀਆ ਦਿਨ ਲੱਗਿਆ ਵਧੀਆ ਅੱਜ। ਤੇ ਇੱਕ ਕੱਢ ਦਈਏ ਗਾਵਾਂ ਬਾਹਰ ਤੇ ਇੱਕ ਛੱਡ ਦਈਏ ਕਬੂਤਰਾਂ ਨੂੰ ਧੁੱਪੇ, ਤੇ ਨਾਲ ਦਾਣੇ ਦੂਣੇ ਪਾ ਦਈਏ। ਠੀਕ ਆ, ਆਓ ਫਿਰ ਚੱਲ ਗਏ। ਤੇਰਾ ਸਮਾਨ ਮੈਂ ਫੜਾਇਆ ਬਸ ਤੇ
ਕਿਹੜਾ?
ਜਿਹੜਾ ਮੈਨੂੰ ਭੇਜਿਆ ਫੜਾਉਣ। ਅੱਜ ਤਾਂ ਸਵੇਰ ਦੇ ਅੱਠ ਵਜੇ ਨੂੰ ਸੂਰਜ ਦੇਵਤਾ ਪਹੁੰਚ ਚੁੱਕੇ ਆ ਹਨਾ। ਸੋ ਅੱਜ ਵੀ ਸੂਰਜ ਦੇਵਤਾ ਨੇ ਇਤਿਹਾਸ ਰਚਤਾ, ਸਵੇਰ ਦੇ ਅੱਠ ਵਜੇ ਐਨ ਪੂਰੀ ਤਿੱਖੀ ਧੁੱਪ ਕੱਢਤੀ ਆ। ਦੇਖੋ ਪੂਰਾ ਐਨ ਦਿਨ ਲੱਗਾ ਵੇ, ਪਰਛਾਵੇਂ ਪੈਣ ਲੱਗ ਗਏ। ਸੋ ਪਹਿਲਾਂ ਆਪਾਂ ਛੱਡਦੇ ਹਾਂ ਕਬੂਤਰਾਂ ਨੂੰ, ਠੀਕ ਆ, ਫੇਰ ਆਪਾਂ ਕੱਢਾਂਗੇ ਆਪਣੇ ਪਸ਼ੂਆਂ ਨੂੰ ਬਾਹਰ। ਆਜੋ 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 ਬਈ, ਆਜੋ ਬਈ, ਆ ਆ ਆ ਆ ਆ ਆ ਆ ਆ ਆਜੋ ਵੀ, ਆਜੋ ਵੀ, ਆਜੋ ਵੀ। ਇਹਨਾਂ ਪਤੰਦਰਾਂ ਨੂੰ ਠੰਡ ਨਹੀਂ ਲੱਗਦੀ ਜਮਾਂ। ਹੁਣ ਆ ਪਾਣੀ ਪਿਆ ਵਾ ਨਾ ਬੱਚੇ ਦੇ, ਤੇ ਇਹਨਾਂ ਨੇ ਇਹ ਨਹੀਂ ਪਤਾ ਹੁਣ ਠੰਡੇ ਪਾਣੀ 'ਚ ਨਹਾਉਣ ਹੀ ਲੱਗ ਜਾਣਾ ਤੇ ਨਹਾਉਣ ਲੱਗ ਜਾਣਾ, ਇਦਾਂ ਦਾ ਹੀ ਕੰਮ ਇਹਨਾਂ ਦਾ। ਆਜੋ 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 ਵੀ, ਚੱਲ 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 ਚੱਲ, ਚਲੋ ਵੀ। ਇੰਨੀ ਕੁ ਰੌਣਕ ਹੋਈ ਘਰੇ ਕਬੂਤਰਾਂ ਦੀ ਆਪਣੇ। ਤੇ ਇੱਧਰ ਹੁਣ ਆਪਣੀਆਂ ਖੜੀਆਂ ਗਾਵਾਂ ਅੰਦਰ, ਤੇ ਕਬੂਤਰ ਹਜੇ ਇੱਥੇ ਹੀ ਬੈਠੇ ਆ। ਸਵੇਰੇ ਸਵੇਰੇ ਨੂੰ ਇਦਾਂ ਲੱਗਦਾ ਬਾਹਰ ਮੌਸਮ ਖਰਾਬ ਹੀ ਆ। ਓਏ ਨਿਕਲ ਜਾਓ ਬਾਹਰ, ਬਹੁਤ ਧੁੱਪ ਨਿਕਲੀ ਆ, ਧੁੱਪੇ ਬਹਿ ਜਾਓ ਨਿਕਲ ਕੇ। ਸੁਣ ਗਈ ਉਹ ਆਵਾਜ਼, ਸਮਝਦੇ ਆ। ਤੂੰ ਕੈਮਰੇ ਤੇ ਬਹਿ ਜਾ ਕਰ, ਕੈਮਰਾ ਦਿਆ ਕਰ ਹਿਲਾ ਚੰਗਾ। ਹਾਂ ਬਈ, ਕੈਮਰੇ ਤੇ ਪੱਕਾ ਹੀ ਬੈਠਾ ਹੁੰਦਾ ਇੱਕ। ਇੱਧਰ ਗਾਵਾਂ ਵੀ ਆਪਣੀਆਂ ਇੰਜੋਏ ਕਰ ਰਹੀਆਂ ਨੇ ਬੈਠੀਆਂ ਤੇ। ਸੋ ਇੱਧਰ ਪੱਲੜ ਬੰਦ ਕਰ ਦਈਦਾ ਪੂਰਾ ਉੱਪਰ। ਹੁਣ ਆਪਾਂ ਇਹਨੂੰ ਧੁੱਪੇ ਕੱਢਾਂਗੇ ਤੇ ਸੱਜਰਾ ਮੋਟਰ ਦਾ ਪਾਣੀ ਕੱਢ ਕੇ ਆਪਾਂ ਇਹਨੂੰ ਪਿਆਵਾਂਗੇ। ਕਰ ਦਈਏ ਲਾਈਟ ਬੰਦ। ਚੱਲ ਗਏ ਕਿ ਇੱਥੇ ਪੀਣਾ ਪਾਣੀ? ਚਲ ਹੋ ਜਾ ਖੜੀ ਫਿਰ। ਚਲੋ ਬਈ, ਚਲੋ ਵੀ ਪਾਣੀ ਪੀਏ। ਉੱਠ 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 ਪਾ।
ਉੱਠੋ ਵੀ, ਹੁਣ ਪੈ ਜਾਊਗਾ ਗਾਵਾਂ ਨੂੰ ਸੱਜਰਾ ਪਾਣੀ ਗਰਮ ਗਰਮ। ਚਾਕੂ। ਸੋ ਹੁਣ ਖਿਲਾਰਾਂਗੇ ਆਪਾਂ ਤੂੜੀ ਖੁੱਡੇ ਦੇ ਵਿੱਚ। ਲਓ ਵੀ, ਗੁੱਡ ਨਿਊਜ਼ ਇੱਕ ਹੋਰ ਆ ਗਈ ਆ, ਇੱਕ ਇੱਕ ਹੋਰ ਆ ਗਿਆ ਆਪਣੇ ਖੁੱਡੇ ਦੇ ਵਿੱਚ। ਹੁਣ ਆਪਾਂ ਇਹਨਾਂ ਨੂੰ ਇੱਥੇ, ਕਿਉਂਕਿ ਬੰਦ ਹੋ ਗਿਆ ਨਾ, ਮਤਲਬ ਜਿਹੜੇ ਮਤਲਬ ਕਿ ਹੁਮਸ ਜੀ ਨਿਕਲਦੀ ਨੀ ਗੀ, ਤੇ ਫਿਰ ਆਪਾਂ ਨੂੰ ਮਤਲਬ ਸੈੱਲ ਜੀ ਬਣਦੀ ਲੱਗਦੀ ਮਾੜੀ ਮਾੜੀ। ਤੇ ਇੱਧਰ ਜੋੜੀ ਬੈਠੀ ਇੱਕ, ਇਹ ਅੰਡਿਆਂ ਤੇ ਬੈਠੀ ਆਪਣਿਆਂ ਦੇ। ਬੱਲੇ, ਇੱਕ ਇੱਧਰ ਵੀ ਆ ਗਿਆ। ਲਓ ਜੀ, ਗੁੱਡ ਨਿਊਜ਼ ਤਾਂ ਦੋ ਮਿਲ ਗਈਆਂ ਨੇ ਅੱਜ। ਹੂੰ ਹੁਣ ਚੱਲ ਪਊਗਾ ਕੰਮ, ਹੁਣ ਨਹੀਂ ਲਈਦੇ। ਪਹਿਲਾਂ ਛੜਾ ਪਾਰਟੀ ਰਹਿ ਗਈ ਸੀ ਸਾਰੀ, ਆਂਡੇ ਕਿੱਥੋਂ ਆਉਣੇ ਸੀਗੇ, ਆਹ ਛੜੇ ਰਹਿ ਗਏ ਸੀ ਇਕੱਲੇ। ਹੁਣ ਜੋੜੀਆਂ ਆਈਆਂ, ਸੋ ਹੁਣ ਆਂਡੇ ਤਿੰਨ ਜੋੜੀਆਂ ਨੇ ਰੱਖ ਲਏ ਆ। ਸੋ ਸਵੇਰੇ ਸਵੇਰੇ ਘਰ ਦੀਆਂ ਸਫਾਈਆਂ ਵੀ ਨਾਲ ਸ਼ੁਰੂ ਹੋ ਚੁੱਕੀਆਂ ਨੇ। ਉਧਰ ਬੇਬੇ ਅਨਾਰ ਝਾੜ ਰਹੀ ਆ, ਕਿਉਂਕਿ ਜਿਹੜੇ ਪੱਤੇ ਪੁੱਤੇ ਹੁਣ ਠੰਡ ਦੇ ਨਾਲ ਝੜ ਰਹੇ ਆ, ਉਹ ਸਾਰੀ ਦਿਹਾੜੀ ਡਿੱਗੀ ਜਾਂਦੇ ਰਹਿੰਦੇ, ਉਹਨੂੰ ਝਾੜਿਆ ਜਾਂਦਾ। ਅਨਾਰ ਸਾਰੇ ਪੱਕ ਕੇ ਲਹਿ ਚੁੱਕੇ ਆ। ਤੇ ਸ਼ੈਂਕੀ ਦੀ ਆਦਤ ਹੁੰਦੀ ਹੈ, ਜਿੱਦਾਂ ਤੁਸੀਂ ਦੇਖ ਸਕਦੇ ਹੋ ਕਿ ਰਾਤ ਨੂੰ ਰੋਟੀ ਨਹੀਂ ਖਾਣੀ, ਜਿਹੜੀ ਸੁੱਕ ਜਾਂਦੀ ਰੋਟੀ ਸਵੇਰ ਨੂੰ ਲੱਭ ਲੱਭ ਖਾਣੀ। ਸ਼ੈਂਕੀ ਆ ਉਹਦੇ ਵਿੱਚ ਲੱਗਾ ਹੋਇਆ ਖਾਣ ਦੇ ਵਿੱਚ। ਤੇ ਇੱਧਰ ਇਹ ਆਪਣੀ ਪੇਟ ਪੂਜਾ 'ਚ ਲੱਗੇ ਹੋਏ ਆ, ਤੇ ਤੂੜੀ ਆਪਾਂ ਖਿਲਾਰਦੀ ਇਹਨਾਂ ਨੂੰ। ਦੇਖੋ ਹੁਣ ਕਿੰਨਾ ਵਧੀਆ ਲੱਗਦਾ ਨਾ, ਹੁਣ ਨਿੱਘੇ ਰਹਿਣਗੇ ਪ੍ਰੋਪਰ। ਤੇ ਗਾਵਾਂ ਨੂੰ ਵੀ ਪਾਣੀ ਸੱਜਰਾ ਪਿਆ ਦਿੱਤਾ। ਹੁਣ ਡੋਲ ਨਾ ਦੇਈਂ, ਪੰਗੇ ਨਾ ਲੈ, ਪਾਸੇ ਹੋ ਜਾ। ਪੀਣਾ ਹੈ ਨਹੀਂ ਹੁਣ। ਆ ਕਿਵੇਂ ਆ? ਹਾਂ ਬਸ ਹੁਣ ਤੁਸੀਂ ਦੇਖਦੇ ਬਾਹਰਲਾ ਨਜ਼ਾਰਾ। ਲਓ ਜੀ, ਦਿਨ ਬੜਾ ਸੋਹਣਾ ਲੱਗਿਆ। ਸੋ ਧੁੰਦਾਂ ਸਾਨੂੰ ਵੀ ਬਹੁਤ ਤੰਗ ਕਰਦੀਆਂ ਨੇ। ਆਪਣੀ ਸਬਜ਼ੀ ਘਰ ਦੀ ਦੇਖ ਲਓ, ਤੇ ਕਣਕ ਵੀ ਆਪਣੀ ਪੂਰੀ ਹੋ ਚੱਲੀ ਭਾਰੀ, ਪੱਠੇ ਵੀ ਦੋ ਦੂਜੀ ਫੋਟ ਤਿਆਰ ਹੋ ਚੱਲੀ ਆ, ਪਹਿਲੀ ਫੋਟ ਹੈ ਆਪਣੀ ਕਾਫੀ ਵੀ ਵੱਢਣ ਵਾਲੀ। ਜਿਹੜੀ ਠੰਡ ਆ, ਠੰਡ ਦਾ ਨਹੀਂ ਕੋਈ ਚੱਕਰ ਹੁੰਦਾ ਬਾਈ, ਜਿਹੜੀ ਧੁੰਦ ਪੈਂਦੀ ਆ ਨਾ, ਧੁੰਦ ਸਾਨੂੰ ਬਹੁਤ ਤੰਗ ਕਰਦੀ, ਬਹੁਤ ਸਾਨੂੰ ਪੰਗਾ ਹੁੰਦਾ ਧੁੰਦ ਦੇ ਵਿੱਚ। ਇੱਕ ਸਾਡੇ ਜਿਹੜੇ ਪ੍ਰੋਗਰਾਮ ਜਿਹੜੇ ਹੁੰਦੇ ਆ ਰਾਤ ਨੂੰ ਹੁੰਦੇ ਆ, ਕਿ ਜਦੋਂ ਅਸੀਂ ਵਾਪਸ ਮੁੜਨਾ ਹੁੰਦਾ ਨਾ ਬਾਈ, ਜੋ ਧੁੰਦ ਵਿੱਚ ਹਨੇਰਾ ਰਲ ਜਾਂਦਾ ਨਾ, ਫਿਰ ਉਹ ਕੀ ਕਹਿੰਦੇ ਹੁੰਦੇ ਆ, ਫਿਰ ਤਾਂ ਇੱਦਾਂ ਹੋ ਜਾਂਦਾ ਕਿ ਆਪਾਂ ਤੁਰ ਕੇ ਵੀ ਜਾਈਏ ਤਾਂ ਫਿਰ ਵੀ ਕੁਛ ਨਹੀਂ ਦਿੰਦਾ, ਗੱਡੀ ਦੇ ਵਿੱਚ ਤਾਂ ਦਿਸਣਾ ਹੀ ਕੀ ਹੈ। ਬਹੁਤ ਜ਼ਿਆਦਾ ਪ੍ਰੋਬਲਮ ਆਉਂਦੀਆਂ ਨੇ। ਸੋ ਹੁਣ ਕਿਤੇ ਨਾ ਕਿਤੇ ਲੱਗਦਾ ਕਿ ਦਿਨ ਲੱਗਣ ਲੱਗ ਜਾਣਗੇ, ਹੈ ਨਾ। ਇਹ ਪ੍ਰੋਬਲਮ ਸਾਨੂੰ ਪਹਿਲਾਂ ਵੀ ਬਹੁਤ ਜ਼ਿਆਦਾ ਆਈ ਸੀ, ਜਦੋਂ ਦਸੰਬਰ ਦੇ ਵਿੱਚ ਵੀ ਧੁੰਦ ਬਹੁਤ ਜ਼ਿਆਦਾ ਲੱਗ ਗਈ। ਮੈਂ ਦਸੰਬਰ ਦੇ ਵਿੱਚ ਕਦੇ ਸੁਣੀ ਨਹੀਂ ਸੀ ਧੁੰਦ ਪੈਂਦੀ ਆਪਾਂ, ਦਸੰਬਰ ਦੇ ਵਿੱਚ ਵੀ ਬਹੁਤ ਜ਼ਿਆਦਾ ਧੁੰਦ ਪੈਣ ਲੱਗ ਗਈ ਸੀਗੀ, ਅਤੇ ਉਦੋਂ ਵੀ ਸਾਨੂੰ ਦਿਸਦਾ ਨਹੀਂ ਸੀਗਾ, ਇੰਨਾ ਜ਼ਿਆਦਾ ਹੋ ਗਿਆ ਸੀ। ਨਵੰਬਰ ਦੇ ਵਿੱਚ ਨਵੰਬਰ ਦੇ ਵਿੱਚ ਵੀ ਕੁਛ ਦਿਨਾਂ ਵਿੱਚ ਪਈ ਆ ਸਾਡੇ ਏਰੀਏ ਧੁੰਦ ਨਾ।
ਤੇ ਪਰ ਇਹ ਜਨਵਰੀ ਵਿੱਚ ਬਹੁਤ ਪੈਂਦੀ, ਪਰ ਜਨਵਰੀ ਦੇ ਵਿੱਚ ਚਾਰ ਪੰਜ ਦਿਨ ਧੁੰਦ ਪਈ ਆ। ਚਾਰ ਪੰਜ ਦਿਨ ਤਾਂ ਬੜੇ ਹੱਥ ਖੜੇ ਕਰਾਏ ਧੁੰਦ ਨੇ ਸਾਡੇ, ਪਰ ਹੁਣ ਲੱਗਦਾ ਕਿ ਧੁੱਪ ਲੱਗਣ ਲੱਗ ਗਈ ਨਾ, ਤੇ ਹੁਣ ਮੇਰੇ ਹਿਸਾਬ ਹੋ ਟਲ ਜਾਵੇ ਕੰਮ ਨਾ। ਤੇ ਬਾਕੀ ਤੁਸੀਂ ਵੀ ਦੱਸ ਦਿਓ ਕਿ ਕਿਹੜੇ ਕਿਹੜੇ ਏਰੀਏ 'ਚ ਆਹ ਸਭ ਏਰੀਏ 'ਚ ਕਿਸੇ ਧੁੰਦ ਪੈਂਦੀ, ਕਿਸੇ 'ਚ ਨਹੀਂ ਪੈਂਦੀ, ਹਨਾ। ਤੇ ਸਵੇਰੇ ਸਵੇਰੇ ਸੂਰਜ ਦਾ ਨਜ਼ਾਰਾ ਵੱਖਰਾ ਹੀ ਹੁੰਦਾ ਕਿ ਜਦੋਂ ਚੜ੍ਹਦੀ ਧੁੱਪ ਮੱਥੇ ਲੱਗ ਜਾਵੇ ਤੇ ਉਹ ਵਧੀਆ ਲੱਗਦਾ ਨਹੀਂ। ਸਾਈ ਠੰਡ ਠੰਡ ਕਰਦੇ ਲੰਘ ਜਾਈਦਾ, ਕੋਈ ਵੀ ਕੰਮ ਨਹੀਂ ਹੁੰਦਾ। ਬਾਰਾਂ ਇੱਕ ਤਾਂ ਐਵੇਂ ਵੱਜ ਜਾਂਦਾ, ਜਦੋਂ ਦਿਨ ਲੱਗਦਾ ਉਦੋਂ ਨੂੰ ਸ਼ਾਮ ਦੀਆਂ ਤਿਆਰੀਆਂ ਹੋ ਜਾਂਦੀਆਂ ਨੇ। ਸਿਆਲਾਂ ਦੇ ਵਿੱਚ ਕੋਈ ਵੀ ਕੰਮ ਨਹੀਂ ਨਿਬੜਦਾ। ਤੇ ਇੱਥੇ ਆਪਾਂ ਕਿੱਲੇ ਗੱਡੇ ਸੀ ਗਾਵਾਂ ਨੂੰ ਬੰਨ੍ਹਣ ਵਾਸਤੇ, ਧੁੱਪ ਨਿਕਲੂਗੀ। ਤੇ ਸਿਰਫ ਦੋ ਦਿਨ ਗਾਵਾਂ ਬੰਨੀਆਂ ਨੇ ਆਪਾਂ, ਉਦੋਂ ਬਾਅਦ ਮੌਸਮ ਇੰਨਾ ਜ਼ਿਆਦਾ ਖਰਾਬ ਹੋਣ ਲੱਗਾ, ਧੁੰਦ ਪੈਣ ਲੱਗ ਗਈ। ਸੋ ਇੱਥੇ ਫਿਰ ਉਹਨਾਂ ਦਾ ਸਵਾਬ ਹੀ ਨਹੀਂ ਬਣਿਆ। ਜਦੋਂ ਹੁਣ ਇੱਕ ਅੱਧਾ ਦਿਨ ਹੋਰ ਧੁੱਪ ਚੰਗੀ ਲੱਗ ਗਈ, ਫਿਰ ਇਹ ਥਾਂ ਸੁੱਕ ਜੂਗਾ, ਫਿਰ ਆਪਾਂ ਇੱਥੇ ਬੰਨਿਆ ਕਰਾਂਗੇ ਆਪਣੇ ਗਾਵਾਂ ਨੂੰ। ਨਹੀਂ ਆ ਜ਼ਿਆਦਾ ਸਵਾਦ ਲੱਗਦੀ ਹੈ। ਹੈਂ
ਦਾਣੇ ਪਾਏ ਸੀ ਪਹਿਲਾਂ ਛੋਲੇ ਦੇ ਖਾਏ।
ਹੈਂ ਬਈ, ਜਵਾਕਾਂ ਵਾਲਾ ਸਮਾਨ ਚਾਹੀਦਾ ਇਹਨੂੰ ਸਫਾਈ ਦਾ, ਚਾਹੇ ਜਿਹੜੀ ਚੀਜ਼ ਐਸ਼ ਨੇ ਖਾਣੀ ਉਹ ਵੀ ਨਾਲ ਖਾਣੀ।
ਦਾਣੇ ਖਾ ਕੇ ਹਟਿਆ।
ਖਾ ਲਾ ਹੁਣ, ਖਾ ਲਾ, ਮੈਂ ਤੈਨੂੰ ਕਹਿੰਦਾ ਜਾਂ ਖਾ ਲਾ, ਖਾ ਲਾ, ਖਾ ਲਾ। ਹੂੰ ਸੱਜਰੀ ਰੋਟੀ ਨਹੀਂ ਖਾਣੀ ਜੇ ਰਾਤ ਦੀ ਸੁੱਕ ਜਾਂਦੀ ਆ। ਮੈਂ ਤੈਨੂੰ ਕੀ ਕਿਹਾ? ਤੈਨੂੰ ਕਿਹਾ ਖਾ ਲਾ। ਆਵੇ ਆ ਗਿਆ ਉੱਚਾ ਬਾਲਟੀ। ਲੋ ਜੀ ਮਿੱਤਰੋ, ਹਾਈ ਕੋਰਟ ਦੇ ਆਰਡਰ ਆ ਗਏ ਆ, ਕਹਿੰਦੇ ਬਾਹਰ ਸੁੱਕ ਪਾ ਕੇ ਤੇ ਮਾਵਾਂ ਨੂੰ ਇੱਥੇ ਧੁੱਪੇ ਬੰਨ ਕੇ ਆ। ਇੱਥੇ ਸੁੱਕ ਪਵਾਤੀ ਆ, ਤੂੜੀ ਖਿਲਾਰਤੀ ਸੁੱਕੀ ਜੀ, ਤੇ ਹੁਣ ਆਪਾਂ ਬੰਨਣੀਆਂ ਧੁੱਪੇ ਗਾਵਾਂ। ਸੋ ਇੱਥੇ ਕੰਧ ਦਾ ਓਹਲਾ ਪੈਂਦਾ ਇੱਧਰਲੇ ਪਾਸੇ, ਤਾਂ ਉਹਨੂੰ ਹੋ ਗਈ ਛਾਂ, ਤੇ ਇਹਨਾਂ ਨੂੰ ਹੁਣ ਆਪਾਂ ਬੰਨਾਂਗੇ ਇੱਧਰਲੇ ਬਾਹਰਲੇ ਪਾਸੇ। ਆ ਜਾਓ ਬਈ, ਸ਼ਿਫਟ ਚੇਂਜ ਹੋ ਗਈ ਤੁਹਾਡੀ। ਆਹ ਦੋ ਜਾਣੇ ਦੇਖੋ ਇੱਧਰ, ਇਹ ਦੋਨਾਂ ਜਾਣਿਆਂ ਨੂੰ ਠੰਡ ਹੀ ਲੱਗੀ ਜਾਂਦੀ ਰਹਿੰਦੀ ਆ। ਬਾਹਰ ਨਿਕਲੀ ਧੁੱਪ ਆ, ਹੀਟਰ ਛੱਡਿਆ, ਮੌਜ ਨਾਲ ਇੱਥੇ ਹੋਈ ਬੈਠੀ ਆ।
ਵਧੀਆ।
ਇੰਨੀ ਕਿੰਨੀ ਕੁ ਠੰਡ ਆ ਹੈ, ਕਿੱਡਾ ਸੂਰਜ ਨਿਕਲਿਆ ਬਾਹਰ।
ਨਹੀਂ, ਹਜੇ ਨਹੀਂ ਜੀ ਕਰਦਾ ਬਾਹਰ ਜਾਣ ਨੂੰ, ਠੰਡ ਲੱਗੂਗੀ।
ਹਾਂ, ਠੰਡ ਲੱਗੂਗੀ, ਇੰਨੀ ਠੰਡ ਹੈ ਨੀ ਗੀ ਬਾਹਰ, ਗਾਵਾਂ ਵੀ ਧੁੱਪੇ ਬਣਦੀਆਂ ਨੇ।
ਚਲੋ ਵਧੀਆ ਕੀਤਾ।
ਸਾਰੇ ਪਸ਼ੂ ਪੰਛੀ ਸਾਰੇ ਧੁੱਪੇ ਆਪਦਾ।
ਕੰਮ ਕਰੋ ਨਾਲੇ ਨਾ ਅੱਜ, ਚਲੋ ਕਰੋ ਪ੍ਰੈਸ ਤੁਸੀਂ ਕੱਪੜੇ।
ਅਜੇ ਕਸਟਮਰ ਜਿਹਦੇ ਲੀੜੇ ਆਉਣੇ ਨਾ ਤਾਂ ਉਹਦਾ ਸਹੀ ਕਰ ਲਾ, ਮਗਰੋਂ ਭਾਦੀ ਮਚਾਉਣੀ ਹੁੰਦੀ ਆ। ਮੈਂ ਤਾਂ ਆਹ ਪ੍ਰੋਗਰਾਮ ਤੇ ਜਾਣਾ, ਤਿਆਰੀ ਕਰਨ ਲੱਗਾ ਮੈਂ ਤਾਂ ਆਪ ਉੱਧਰ।
ਤੁਸੀਂ ਤਾਂ ਲੇਟ ਜਾਣਾ ਹੋਊਗਾ, ਅੱਜ ਤਾਂ ਨੇੜੇ ਹੀ ਆ।
ਚੱਲ ਫਿਰ ਅੱਜ ਦਾ ਬੰਦਾ ਵੀ ਹੈ ਨਹੀਂ ਆਪਣਾ ਹੈਲਪਰ, ਸਕੂਲੇ ਗਿਆ ਉਹ।
ਕਿਉਂ? ਅੱਛਾ, ਚਲਾ ਗਿਆ, ਨਾਲੇ ਕਹਿੰਦੇ ਸੀ ਇਹਨੂੰ ਜਾਣਾ।
ਆਪਾਂ ਕੱਲ੍ਹ ਬਹੁਤ ਕੰਮ ਰਹਿ ਗਏ, ਨਾ ਪ੍ਰੈਸ ਲਿਆਂਦੀ ਆ, ਨਾ ਆਪਾਂ ਜਿਹੜਾ ਉਹਨੂੰ ਟਰੇਸਿੰਗ ਕਰਕੇ ਦੇਣੀ ਸੀ ਉਹ ਵੀ ਨਹੀਂ ਦਿੱਤੀ।
ਹੂੰ ਹੂੰ।
ਤੈਨੂੰ ਕਿਹਾ ਚੇਤਾ ਰੱਖੀ, ਲਿਖ ਲਾ ਦੋ ਕੰਮ ਦੋਨੇ ਮੇਨ। ਆਪਣੀ ਪ੍ਰੈਸ ਮੱਚ ਗਈ ਸੀ, ਉਹਦੀ ਅੱਗ ਲੱਗ ਗਈ ਸੀ, ਘਰ ਵੀ ਮਚਾਉਣਾ ਸੀ। ਸਹੀ ਹੈ ਨਾ, ਬਚਾਅ ਹੋ ਗਿਆ।
ਪ੍ਰੈਸ ਲੈਣ ਵਾਲੀ ਆ ਹੁਣ। ਚਲ ਅੱਜ ਲੈ ਆਇਓ ਜਾ ਕੇ, ਜਾਣਾ ਤਾਂ ਹੈਗਾ।
ਅੱਜ ਨਹੀਂ, ਅੱਜ ਕੁਛ ਨਹੀਂ ਹੋਣਾ, ਅੱਜ ਤਾਂ ਪ੍ਰੋਗਰਾਮ ਵਾਲੇ ਦਿਨ ਕੁਛ ਨਹੀਂ, ਪ੍ਰੋਗਰਾਮ ਦੇ ਦਿਨ ਫਿਰ ਪ੍ਰੋਗਰਾਮ ਹੀ ਲੱਗਣਾ।
ਐਂਟਰੀ ਕਰਵਾ ਕੇ ਤੁਸੀਂ ਵਿਹਲੇ ਹੁੰਦੇ ਆ, ਉਦੋਂ ਲੈ ਲਿਓ। ਰਹਿ ਗਏ ਤਾਂ ਮੋਗੇ 'ਚ ਹੀ ਹੋ, ਕਿਹੜਾ ਕਿਤੇ ਦੂਰ ਜਾਣਾ।
ਹਾਂ ਰੱਖ ਸਰਾਣੇ ਰੱਖੇ ਆ ਕੱਪ, ਤੇ ਖਜੂਰਾਂ ਵਾਲਾ ਰੱਖਿਆ ਡੱਬਾ ਕੋਲੇ।
ਹੂੰ।
ਦੇਖ ਲੈ, ਖਜੂਰਾਂ ਖਾਈ ਜਾਂਦੀ ਆ ਤੇ ਗਾਲਾਂ ਦੇਈ ਜਾਂਦੀ ਆ।
ਗੱਲ ਤਾਂ ਮੈਂ ਦਿੱਤੀਆਂ ਹੀ ਨਹੀਂ।
ਦੇ ਕੇ ਦੇਖ ਲੈ, ਲੜਨਾ ਆਇਆ ਆਇਆ, ਲੜਨਾ ਤਾਂ ਕਿਉਂ ਕਿਉਂ ਲੜਨ ਵਾਸਤੇ ਮੂਡ ਚਾਹੀਦਾ।
ਨਹੀਂ, ਮੂਡ ਨਹੀਂ ਹੈਗਾ ਹਜੇ।
ਮੈਂ ਤੇਰੇ ਇੱਕ ਗੱਲ ਅੱਜ ਨਵਾਂ ਹੋਰ ਪਤਾ ਲੱਗ ਗਈ ਆ ਕਿ ਘਰ ਵਾਲੀ ਨੂੰ ਲੜਨ ਵਾਸਤੇ ਮੂਡ ਹੋਣਾ ਜ਼ਰੂਰੀ ਆ।
ਹੂੰ।
ਸਹੀ ਹੈ ਨਾ?
ਹੂੰ, ਕੋਈ ਕੰਮ ਉਦਾਂ ਦਾ ਕਰੂੰਗੀ ਫੇਰ ਹੀ ਲੜੂੰਗੀ, ਬਿਨਾਂ ਮਤਲਬ।
ਹਮ, ਕਹਿੰਦੇ ਆ ਨਾ ਕਿ ਘਰ ਵਾਲੀ ਵਿੱਚ ਸੱਤ ਦੇਵੀਆਂ ਹੁੰਦੀਆਂ ਨੇ, ਕਿ ਕਦੋਂ ਕਿਹੜੀ ਪ੍ਰਗਟ ਹੋ ਜਾਵੇ ਇਹ ਬੰਦੇ ਦੇ ਲੱਛਣਾਂ ਤੇ ਡਿਪੈਂਡ ਕਰਦਾ ਹੈ।
ਹੂੰ।
ਇਹ ਘਰ ਵਾਲੇ ਦੇ ਲੱਛਣਾਂ ਤੇ ਡਿਪੈਂਡ ਕਰਦਾ ਕਦੋਂ ਦੇਵੀ ਕਿਹੜੀ ਪ੍ਰਗਟ ਹੋਣੀ ਹੈ,
ਠੀਕ।
ਲక్ష్ਮੀ ਪੈਦਾ ਹੋਣੀ ਹੈ, ਕਾਲੀ ਮਾਤਾ ਪੈਦਾ ਹੋਣੀ ਹੈ ਨਾ।
ਹੂੰ ਹੂੰ।
ਸਹੀ ਹੈ ਨਾ? ਹੂੰ ਘਰ ਵਾਲੀ।
ਇਹ ਮੇਰੀਆਂ ਕਾਪੀਆਂ ਕਿੱਥੇ ਆ ਹਿਸਾਬ ਕਿਤਾਬ ਵਾਲੀਆਂ?
ਲੈ ਜੀ, ਹੁਣ ਵਹੀ ਖਾਤਾ ਲੈ ਕੇ ਬਹਿ ਇਹਨਾਂ ਨੇ।
ਹਾਂ, ਬੈਠਣਾ ਵਾ, ਮੈਂ ਲਿਖਣੇ ਆ ਪੈਸੇ।
ਹੂੰ ਵਹੀ ਖਾਤਾ ਵਿਖਾਈਏ ਤਾਂ ਤੈਨੂੰ।
ਨਹੀਂ।
ਜਿਹੜੇ ਨਹੀਂ ਹੁੰਦੀ ਉਹ ਆਪਾਂ ਆੜਤ ਤੇ ਜਾਂਦੇ, ਬਾਣੀਆਂ ਨਹੀਂ ਲਾਈਆਂ ਹੁੰਦੀਆਂ ਦੂਜੀਆਂ, ਕਾਹਦਾ ਹੁੰਦਾ ਕਵਰ ਜਿਹਾ ਜਿਹੜਾ ਉੱਤੇ ਲਾਲ ਜੀ ਹੁੰਦੀ, ਲਾਲ ਜੀ, ਰੈੱਡ ਜਿਹਾ, ਹਾਂ, ਜਿਹਦੇ ਜਲਤਾਂ ਇਹਨੇ ਜਲਤਾਂ ਹੀ ਮਿੱਧ ਦਿੰਦੀ, ਫਿਰ ਉਹ ਲਾਈਆਂ ਇਹਦੀਆਂ।
ਹੂੰ। ਰੈੱਡ ਰੈੱਡ ਕਲਰ ਦਾ।
ਹੁਣ ਮੈਂ ਕਿਹਾ ਉਹ ਠੀਕ ਆ ਕੰਮ, ਨਹੀਂ ਦੂਜੀਆਂ ਜਲਤਾਂ ਜਲਤਾਂ ਹੀ ਫਟ ਜਾਂਦੀਆਂ ਸੀ।
ਨਹੀਂ, ਫਟ ਜਾਂਦੀਆਂ ਦੂਸਰੀਆਂ ਦਾ। ਹੂੰ।
ਇਹ ਠੀਕ ਆ ਕੰਮ ਵੈਸੇ ਹਨਾ, ਸਹੀ ਆ।
ਹੂੰ।
ਹਿਸਾਬ ਚੱਲਦਾ ਇਹਦਾ ਲੰਬਾ, ਮਗਰੋਂ ਜਲਤਾਂ ਪਾੜ ਜਾਂਦੀਆਂ ਤੇ ਅਗਲਾ ਕਹਿੰਦਾ ਲੈ ਵੀ ਰੀਤ ਫੈਸ਼ਨ ਬੁਟੀਕ ਵਾਲੀ ਦੀ ਕਾਪੀ ਦੇਖੋ ਕੀ ਹਾਲ ਆ। ਚੱਲ ਫਿਰ ਉੱਠ, ਫਿਰ ਕਰੀਏ ਕੰਮ ਮਿੱਤਰੋ। ਹੂੰ ਫਿਰ ਕਰਵਾ ਦਈਏ ਕੰਮ। ਹੁਣ ਵਾਲਾਂ ਨੂੰ ਦਿੱਤਾ ਹੋਇਆ ਆਪਾਂ ਪੋਸ਼ਣ ਪਾਸ਼ਣ ਆਪਦੇ ਨੂੰ ਤੇਲ ਤੂਲ ਲਾ ਕੇ, ਇਸੇ ਕਰਕੇ ਆਪਾਂ ਜੈਲ ਨਹੀਂ ਲਾਈ ਦੀ, ਜੈਲ ਲਾ ਲਾ ਕੇ ਤਾਂ ਵਾਲ ਝੜ ਜਾਣਗੇ। ਇਸੇ ਕਰਕੇ ਘਰੇ ਆਪਾਂ ਵਾਲ ਥੋੜ੍ਹੇ ਖੁੱਲ੍ਹੇ ਛੱਡਦੇ ਹਾਂ। ਠੀਕ ਆ, ਐਡਜਸਟ ਕਰ ਲਿਓ, ਅੱਖਾਂ 'ਚ ਪੈਂਦੀ ਉਹਦੇ ਕਰਕੇ ਕਲਿੱਪ ਲਾਉਣਾ ਪੈਂਦਾ ਆਪਾਂ ਨੂੰ। ਠੀਕ ਆ, ਡਨ। ਚੱਲ ਨਿਕਲ ਬਹਿ, ਚੱਲ ਚੱਲ ਚੱਲ।
ਡਨ ਡਨ, ਜਾਓ ਜਾਓ।
ਰੌਲਾ ਪਾਉਣ ਲੱਗ ਗਏ, ਮੇਰੀ ਕੂਲਿੰਗ ਕੱਢਤੀ। ਐਂ ਤਾਂ ਕਹੇ ਨਾ ਮੇਰੀ ਜਿਹੜੀ ਹੈਗੀ ਅੰਦਰਲੀ ਮਤਲਬ ਕਿ ਨਿੱਘਾ ਹੋਇਆ ਉਹ ਕੱਢਤੀ, ਕੂਲਿੰਗ ਹੀ ਦੱਸੇ, ਕੂਲਿੰਗ ਕੱਢਤੀ, ਗੇਟ ਖੋਲ੍ਹਤਾ ਕਹਿੰਦੀ। ਲਓ ਜੀ, ਕਰੋ ਚੈੱਕ ਪ੍ਰੀਤੋ ਦਾ ਵਹੀ ਖਾਤਾ। ਹੈਂ, ਅੱਜ ਦੀ ਵੀਡੀਓ ਦਾ ਟਾਈਟਲ ਆ ਪ੍ਰੀਤੋ ਦਾ ਵਹੀ ਖਾਤਾ। ਦਿਖਾਈ ਹਾਂ, ਦੇਖੋ ਆ ਵਹੀ, ਇਹ ਦੋ ਤਿੰਨ ਨੇ ਇਹੋ ਜਿਹੀਆਂ ਨਾ।
ਹੂੰ।
ਹੂੰ ਦੋ ਆ।
ਹੂੰ, ਦੋ ਨੇ।
ਹੂੰ ਮੋਟੇ ਕੋਈ ਲਾ ਲਈ।
ਹੋਰ।
ਹੂੰ ਨਹੀਂ ਵੈਸੇ ਸਹੀ ਯਾਰ, ਕਾਰਡ ਸਾਰਾ ਰਹਿੰਦਾ ਆ। ਜਲਤ ਨਾ ਜਲਤ ਫਟ ਜਾਂਦੀ ਸੀ, ਆਹ ਬੜੀ ਪ੍ਰੋਬਲਮ ਆਉਂਦੀ ਸੀ। ਆਹ ਜਲਤ ਫੜਦੀ ਸੀ, ਵਿਚਲੇ ਪੇਪਰ ਤਾਂ ਬਥੇਰੇ ਹੁੰਦੇ ਸੀ, ਆਹ ਪਾੜ ਜਾਂਦੀ ਸੀ। ਹੁਣ ਇਹ ਪਾੜਦੀ ਨਹੀਂ ਜਲਤ, ਪੱਕਾ ਕੰਮ ਹੀ ਹੋ ਗਿਆ। ਸਹੀ ਹੈ ਨਾ?
ਯੈਸ, ਸਹੀ ਹੈ, ਸਹੀ ਹੈ।
ਹੁਣ ਆਹ ਕਾਪੀ ਦੇਖ ਲਓ ਇਹਦਾ ਹਾਲ। ਲੈ ਨਹੀਂ, ਆਹ ਹਾਲ ਹੁੰਦਾ ਕਾਪੀਆਂ ਦਾ। ਆਹ ਦੇਖੋ, ਆਹ ਹਾਲ ਹੁੰਦਾ ਇਹਦਾ। ਹੁਣ ਉਹ ਬਚੀ ਪਈ ਆ, ਨਹੀਂ ਉਹਦਾ ਵੀ ਇਹ ਹਾਲ ਹੀ ਹੋਣਾ ਸੀ। ਕੋਈ ਮਿੱਤਰੋ, ਆਪਾਂ ਹੋ ਗਏ ਰੈਡੀ ਪ੍ਰੋਗਰਾਮ ਤੇ ਜਾਣ ਵਾਸਤੇ। ਸਾਡੀ ਟੀਮ ਆ ਚੁੱਕੀ ਆ। ਸੋ
ਹੈਲੋ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਟੀਮ ਪਹੁੰਚ ਚੁੱਕੀ ਆ। ਸੋ ਨਾਲ ਗੁਲਾਬ ਜਾਮਣਾ ਖਾਧੀਆਂ ਜਾ ਰਹੀਆਂ ਜੀ, ਤਰ੍ਹਾਂ ਤਰ੍ਹਾਂ ਦੇ ਬਿਸਕੁਟ ਖਾਧੇ ਜਾ ਰਹੇ ਆ। ਇਹਨੂੰ ਮੈਂ ਕਿਹਾ ਛੇਤੀ ਤਿਆਰ ਕੁੜਤਾ ਪਜਾਮਾ ਪਾ ਲਾ, ਆਪਾਂ ਲੇਟ ਆ। ਤੇ ਹੁਣ ਸਰ ਕਹਿੰਦਾ ਚਾਹ ਚੂਹ ਦਾ ਵਿਆਹ ਪਹਿਲਾਂ।
ਇਹ ਮੇਰੇ ਨਾਨਕੇ ਆ ਜੀ। ਜਦੋਂ ਜਦੋਂ ਵੀ ਇਹ ਘਰੇ ਆਉਂਦਾ, ਪਹਿਲਾਂ ਚੁੱਲ੍ਹੇ ਵਾਲੀ ਵੇਂਦਾ ਮੁੰਡਾ ਸਾਡਾ।
ਭੁੱਖ ਲੱਗੀ ਪਈ ਸੀਗੀ।
ਆਓ ਕਤੂਰੇ ਚੁੰਗੇ, ਤੈਨੂੰ ਭੁੱਖ ਲੱਗੀ ਆ। ਆਇਓ ਮਿੱਤਰੋ, ਚਾਹ ਪੀ ਲਓ। ਤੇ ਅੱਜ ਦੀਆਂ ਰੌਣਕਾਂ ਆਪਣੀਆਂ ਹੈਗੀਆਂ ਮੋਗੇ ਹੀ ਆ, ਨੇੜੇ ਹੀ ਆ ਨਾ।
ਮੋਗੇ ਵਿੱਚ
ਤੇ ਟਾਈਮ ਹੋ ਗਿਆ ਸਾਢੇ ਤਿੰਨ ਦਾ ਤੇ ਆਪਾਂ ਕਰਨੀ ਆ ਐਂਟਰੀ ਸਾਢੇ ਚਾਰ ਵਜੇ, ਠੀਕ ਆ।
ਸਾਢੇ ਤਿੰਨ।
ਸੋ ਬਦਲੋ ਭੇਸ ਕਰਾਂ, ਦੇਹ ਪਲਟ ਦੋ ਹੁਣ ਕਰਾਂ ਮੁੰਡਿਓ, ਠੀਕ ਆ।
ਬਸ ਚਾਹ ਪੀ ਕੇ ਨਾਲ ਦੀ ਨਾਲ ਤਿਆਰ।
ਸੋ ਅੱਜ ਆੜਤੀਆਂ ਦੇ ਘਰੇ ਪ੍ਰੋਗਰਾਮ ਆ ਜੀ। ਸੋ ਅੱਜ ਧੂੜ ਹੀ ਉੱਡਦੀ ਪਈ ਹੋਏ, ਪਤਾ ਵੇਖਣ ਵੀ ਜੱਸ ਸਿੱਧੂ ਆਇਆ ਯਾਰ ਹਨਾ। ਠੀਕ ਆ, ਸਾਫ ਸੂਜ ਕਰ ਲਓ ਟੈਟ ਆਪਦੇ, ਧੁੱਪ ਧੱਪ ਲਵਾਤੀ ਅੱਜ, ਗਰਦੀ ਉੱਡਣੀ ਉੱਦੇ, ਠੀਕ ਆ।
ਹਾਂ।
ਲੈ ਵੀ ਸਾਡੇ ਪੁੱਤ ਨੂੰ ਕੋਈ ਲੈਣ ਹੀ ਨਹੀਂ ਗਿਆ। ਕਹਿੰਦੀ ਅੱਜ ਕੀ ਹੋ ਗਿਆ, ਲੈਣ ਨਹੀਂ ਆਇਆ ਕੋਈ? ਆ ਜਾ, ਭੁੱਲ ਗਏ, ਇਹ ਤਾਂ ਪਹਿਲਾ ਦਿਨ ਸਕੂਲ ਦਾ ਹੀ ਵਿਚਾਰੀ ਦਾ ਹੈਂ। ਐਸ਼ ਛੇਤੀ ਪੁੱਤ ਲੀੜੇ ਬਦਲ ਲਾ ਤੇ ਟਿਊਸ਼ਨ ਜਾਣਾ ਹੁਣ। ਜਦੋਂ ਮੈਂ ਐਸ਼ ਨੂੰ ਕਹਿੰਦਾ ਵੀ ਵੈਨ ਆਉਣ ਵਾਲੀ ਐਸ਼ ਤੇ ਹੌਲ ਪੈ ਜਾਂਦਾ ਸੀ ਅੱਜ ਪਹਿਲੇ ਦਿਨ। ਅਰੇ ਬੇਬੇ, ਬੇਬੇ ਵੀ ਨੀ ਲੈਣ ਆਈ ਤੇਰੀ, ਵੇਖ ਲਾ।
ਮੇਰਾ ਫੋਨ ਕਿੱਥੇ?
ਓਏ ਐਸ਼, ਚੀਜੀ ਖਾ ਲਈ ਸਾਰੀ ਹੈ?
ਮੇਰਾ ਫੋਨ ਕਿੱਥੇ ਮਨਪ੍ਰੀਤ?
ਹੈ ਐਸ਼? ਲਓ ਵੀ ਮਿੱਤਰੋ, ਟੀਮ ਹੋ ਗਈ ਆ ਰੈਡੀ ਪੂਰੀ ਧਮਾਲਾਂ ਪਾਉਣ ਨੂੰ। ਸੋ ਅੱਜ ਵਾਲੀਆਂ ਰੌਣਕਾਂ ਹੈਗੀਆਂ ਮੋਗੇ। ਤੇ ਇਧਰ ਬੇਬੇ ਨੇ ਤੁਰੀ ਜਾਂਦੀ ਨੂੰ ਸਮ- ਕੁਛ ਨਾ ਕੁਛ ਕਹਿੰਦੀ ਰਹਿੰਦੀ, ਬੇਬੇ ਕੀ ਰਹਿ ਗਿਆ ਤੇਰਾ ਹੁਣ?
ਹੁਣ ਪੈਸੇ ਹੀ ਬਾਪੂ ਲੈ ਗਿਆ।
ਲੈ ਪੈਸੇ ਨਹੀਂ ਪੂਰੇ ਹੁੰਦੇ ਬੇਬੇ ਨੂੰ ਹਨਾ। ਇਹ ਤੁਸੀਂ ਨੋਟ ਕੀਤੀ ਹੈ, ਜਦੋਂ ਵੀ ਵੀਡੀਓ ਜਿਹਦੇ ਪੈਸੇ ਹੀ ਮੰਗੀ ਜਾਂਦੀ ਹੁੰਦੀ
ਹੋਰ ਕੀ ਤਾਂ ਮੰਗੀਏ ਬਾਈ।
ਹੈਂ। ਕਦੇ ਤਾਂ ਇਹ ਫਰਿੱਜ ਖਰਾਬ ਕਰ ਦਿੰਦੀ ਆ, ਹੁਣ ਮਧਾਣੀ ਖਰਾਬ ਕਰ ਦਿੰਦੀ ਆ।
ਕਿਤੇ ਗ੍ਰਾਈਂਡਰ ਖਰਾਬ ਕਰਤਾ।
ਸਹੀ ਗੱਲ ਆ, ਇਹ ਮਤਲਬ ਪਤਾ ਨਹੀਂ ਬਈ ਇਹ ਪੱਕਾ ਹੱਥ ਪਾਉਂਦੀ ਆ, ਸੰਦ ਪੈੜਾ ਖਰਾਬ ਹੀ ਰੱਖਦੀ ਆ।
ਹੂੰ
ਫਰਿੱਜ ਵਾਲਾ ਕਹਿੰਦਾ ਮੋਟਰ ਬਦਲਣੀ ਪਊ ਬੇਬੇ ਨਵੀਂ, ਪੰਤਾਲੀ ਸੌ ਦੀ ਲਾਟਰੀ ਨਿਕਲਿਆ ਹੀ ਆ।
ਤੇ ਉਦੋਂ ਹੀ ਬਦਲ ਲੈਂਦੇ।
ਇੱਕ ਹੈਂਡ ਵਾਲਾ ਗ੍ਰੈਂਡ ਵੀ ਕਰ ਕਰਤਾ ਉਧਰੋਂ ਆ।
ਹੈਂਡ ਵਾਲਾ ਗ੍ਰਾਈਂਡ।
ਹੈਂਡ ਹੈਂਡ ਗ੍ਰੈਂਡਰ ਨਹੀਂ ਹੁੰਦਾ ਜਿਹੜਾ ਜਿਹੜਾ ਬੰਬ ਨਹੀਂ ਗੱਲ ਕਰਦਾ ਮੈਂ, ਜਿਹੜਾ ਹੁੰਦਾ ਕਿ ਗ੍ਰੈਂਡਰ ਹੁੰਦਾ ਜਿਹੜਾ ਹੱਥ ਨਾਲ ਚਲਾਉਣ ਵਾਲਾ ਨਾ। ਉਧਰ ਬਾਪੂ ਵੀ ਖੜਕਾਇਆ ਹੋਇਆ ਇਹਦਾ।
ਬੇਬੇ ਇੰਨੀ ਘੈਂਟ ਆ ਜਿਹਨੇ ਬਾਪੂ ਖੜਕਾਤਾ।
ਉਹ ਬਾਪੂ ਵੀ ਯਾਰ ਰਿਹਾ ਹੋਇਆ ਜਮਾਂ ਹੀ। ਹੁਣ ਗਾਲਾਂ ਕਿਹਨੂੰ ਨਿਕਲ ਚੱਲ ਗਈ, ਗਾਂ ਨੂੰ ਆ ਜਾਓ, ਇਹ ਪਤਾ ਹੀ ਨਹੀਂ ਕੋ ਕੀ ਬੋਲਣਾ ਨੇ, ਇਹਦਾ ਗਾਲ ਹੀ ਨਾ ਕੱਢੇ ਕਿਤੇ, ਕਹਿੰਦਾ ਧੀਆਂ ਭੈਣਾਂ ਦੀ ਸੁਣੀ ਨਾ ਜਾਵੇ ਜਿਹੜੀ।
ਕੀ ਬੋਲਣਾ ਹੋਰ।
ਸੋ ਟੀਮ ਦੇਖੋ ਆਪਣੀ ਇਧਰ ਆਹ ਵੇ ਬਹੁਤ ਨੂੰ ਲੱਗ ਗਈ ਆ ਧੁੱਪ ਮੇਰੇ ਵੀਰਿਓ। ਬਚਾ ਗਏ, ਬਚਾ ਗਏ। ਓਏ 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 ਓਏ, ਬਾਹਰ ਬਈ, ਬਾਹਰ ਡਾ, ਬਾਹਰ ਡਾ, ਬਾਹਰ ਡਾ, ਬਾਹਰ ਡਾ, ਬਾਹਰ ਡਾ, ਬਾਹਰ ਡਾ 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 ਡਾ, ਓਏ ਡਾਲਾ
ਬਚਾ ਕੇ ਤਾਰ ਨਵੀਂ ਪਈ ਆ। ਐ ਖੋਲੋ ਯਾਰ ਇਹਨੂੰ, ਖੋਲੋ ਖੋਲੋ ਹੋਰ ਖੋਲੋ। ਆ ਦੇਖੋ ਬਾਈ, ਤੁਸੀਂ ਮੈਨੂੰ ਪੁੱਠੇ ਕਹੀ ਜਾਂਦੇ ਹੋ।
ਲੈ। ਇਹ ਫਿਰ ਮੈਂ ਮੇਨ ਆ ਨਾ ਬਾਈ। ਇਹ ਸਾਡੀਆਂ ਲਾਡ, ਸਾਡੇ ਲਾਡਲੇ ਨੇ ਗਰੁੱਪ ਦੇ ਵਿੱਚ ਇੱਕ ਦੀਪੂ ਤੇ ਇੱਕ ਉਹ ਫਿਰਦਾ ਸਾਡਾ ਮੁੰਡਾ, ਤੇ ਦੋ ਕੁ ਸਾਜੀ ਸਾਡੇ ਰਹਿੰਦੇ ਆ ਆਉਣ ਵਾਲੇ। ਸੋ ਟੀਮ ਵਰਕ ਓਕੇ ਆਪਣਾ, ਠੀਕ ਆ। ਤੇ ਕਬੂਤਰਾਂ ਨੇ ਆਪਣੇ ਦਾਣੇ ਦੂਣੇ ਖਾ ਕੇ ਅੰਦਰਲੀ ਤਿਆਰੀ ਕਰੀ ਜਾਂਦੇ ਆ, ਠੀਕ ਆ। ਤੇ ਅੱਜ ਵਾਲੇ ਵਲੌਗ ਦੀ ਕਰਿਓ ਹਾਜ਼ਰੀ ਇੰਨੀ ਕੁ ਪ੍ਰਵਾਨ, ਤੇ ਫਿਰ ਮਿਲਾਂਗੇ ਨੈਕਸਟ ਵਲੌਗ ਦੇ ਵਿੱਚ। ਜਿਹੜੇ ਫਸਟ ਟਾਈਮ ਦੇਖ ਰਹੇ ਆ, ਚੈਨਲ ਨੂੰ ਕਰ ਦਿਓ ਸਬਸਕ੍ਰਾਈਬ। ਇਧਰ ਬਾਪੂ ਵੀ ਆ ਗਿਆ।
ਅਗੇ ਬਾਪੂ ਖੜਕਾਇਆ ਪਿਆ ਬੇਬੇ ਦਾ ਲਾ ਵੀ ਹੱਥ ਵੱਲ।
ਆ ਓਏ ਆਉਂਦਾ ਲੈ, ਉਹ ਲੰਗ ਮਾਰਦਾ ਆਉਂਦਾ।
ਹਾਂ, ਲੰਗ ਤੈਨੂੰ ਆਦਤ ਹੀ ਬਣ ਗਈ
ਇਹ ਬੇਬੇ ਨੇ ਗਊਆ ਤਾਂ ਨਹੀਂ ਲਾਇਆ ਕਿਤੇ।
ਹੈ, ਲੰਗ ਮਾਰਨ ਦੀ ਤੈਨੂੰ ਆਦਤ ਹੀ ਬਣ ਗਈ।
ਬਾਪੂ ਬਾਪੂ ਵੀ ਜਵਾਕਾਂ ਨੂੰ ਹੱਟੀਓਂ ਆਇਆ ਮਟਰ ਲੈ ਕੇ ਖਾਣ ਨੂੰ। ਇਹ ਆ ਸਾਡੇ ਬੇਬੇ ਬਾਪੂ, ਨਾ ਦੇ ਬੇਬੇ ਬਾਪੂ ਉਹ ਕੰਮ ਜਵਾਕਾਂ ਵਾਲੇ ਇਹਨਾਂ ਦੇ ਸਾਰਿਆਂ ਦੇ।
ਇਹ ਤਾਂ ਮਟਰ ਨਹੀਂ, ਇਹ ਮਟਰ ਕੇ ਮਟਰ
ਆ ਲੈ, ਆ ਲੈ ਲਾ, ਹੁਣ ਹੁਣ ਪਊ ਪੰਗਾ, ਪਊ ਪੰਗਾ।
ਕਿਹਾ ਤਾਂ ਤੈਨੂੰ ਦਾਲ ਵਾਲੇ ਮਟਰ ਨੇ, ਖਾਣ ਵਾਲੇ ਮਟਰ ਲੈ ਆਇਆ ਤੂੰ।
ਹੋ ਗਈ ਕਲੋਲ।
ਨਾ
ਉਹ ਇਹ ਤਾਂ ਸੱਚੀ ਕਾਮੇਡੀ ਹੋ ਗਈ।
ਮੈਂ ਪੁੱਛੀ ਜਾਂਦੀ
ਮੋਏ
ਬੇਬੇ ਨੇ ਦਾਲ ਵਾਲੇ ਮਟਰ ਬਣਾਏ,
ਕਿੰਨੇ ਨੂੰ ਕਿੰਨੇ, ਸੌ ਰੁਪਏ।
ਓਏ ਆ ਫਿਰ ਹੁਣ ਖਾ ਖਾ ਲਗੇ ਖਾ ਲੈਣਾ।
ਬਾਪੂ ਖਾਣ ਵਾਲੇ। ਆ ਵੇ ਆਵੇ ਕੋਕਰੀ ਵਾਲੇ ਪੈ ਕੇ ਖਾਣ ਨੂੰ ਵੇਖ।
ਇਹ ਸਾਡੇ ਵਾਸਤੇ ਲਿਆਂਦੇ ਆ।
ਆ ਵੇਖੋ, ਆ ਵੇਖੋ,
ਮੋੜ ਕੇ ਆਉਣੇ ਆ।
ਨਹੀਂ ਨਹੀਂ, ਸਪੈਸ਼ਲ ਸਾਡੇ ਲਈ ਆ।
ਸ਼ਾਬਾਸ਼, ਸਪੈਸ਼ਲ ਕਹਿੰਦੇ ਸਾਡੇ ਲਈ ਕਰਨੇ, ਫੜੀ ਕਰ ਪੈਸੇ ਬਾਪੂ ਤੋਂ ਹੋਰ।
ਲੈ ਵੇ
ਐਂ ਕਰੋ, ਪ੍ਰੋਗਰਾਮ ਰਹਿਣ ਦੋ ਬਈ ਅੱਜ ਫਿਰ।
ਮਟਰ ਹੀ ਲਿਆਉਂਦੇ ਅੱਜ।
ਆਈ ਆ ਫਿਰ, ਜਿਹਨੇ ਖਾਣੇ ਹੁੰਦੇ ਉਹਦੇ ਕਰਮਾਂ ਦੇ ਆ ਹੀ ਜਾਂਦੇ ਆ।
ਆ ਮਟਰ ਖਾਣੇ ਕੌਣ। ਆ ਵੇਖ ਲੈ ਲੈ, ਇਹ ਚੁੱਲ੍ਹੇ ਵਾਲੀ ਝਾਕੀ ਜਾਂਦੇ, ਇਹ ਤਾਂ ਬਣ ਗਿਆ ਕੰਮ ਤੈਨੂੰ। ਟੋਟੀ ਪਏ ਸਾਰੇ ਜਣੇ।
ਦਾਲ ਤਾਂ
ਪ੍ਰੋਗਰਾਮ ਤੇ ਜਾਣਾ, ਇਹ ਚ ਤੇਲ ਹੁੰਦਾ, ਗਲਾ ਫੜਿਆ ਜਾਊਗਾ, ਰੱਖ ਦੋ ਇੱਥੇ। ਮਗਰ ਉਹਦੇ ਚੀਕਾਂ ਵੱਜਦੀਆਂ ਹੁੰਦੀਆਂ ਤੁਹਾਡੀਆਂ।
ਗੱਲ ਕਰ ਤੁਸੀਂ, ਗੱਲ ਕਰ, ਤੁਸੀਂ ਵੀਡੀਓ ਹੀ ਬਣਾਉਂਦੇ ਸੀ ਤੇ ਨਹੀਂ ਇਹਨੇ ਲਫਾਫਾ ਚਲਾ ਕੇ ਮਾਰਨਾ ਸੀ।
ਚੱਲ ਫੜ। ਹਾਂ, ਇਹ ਇਹਨੇ ਗਾਲਾਂ ਕੱਢਣੀਆਂ ਸੀ ਬਹੁਤ। ਤੇ ਬੇਬੇ ਤੂੰ ਦੱਸ ਕੇ ਭੇਜ ਨਾ ਮਟਰ ਕਿਹੜੇ ਲਿਆਉਣੇ ਆ।
ਮੈਂ ਤੇ ਹੁਣ ਹੁਣ ਇਹ ਹੁਣ ਕਿਹੜਾ ਦੁੱਧ ਚੁੰਗਦਾ।
ਉਹ ਆਪਦੇ ਹਿਸਾਬ ਨੂੰ ਜਿਹੜੀ ਚੀਜ਼ ਉਹਨੂੰ ਚੰਗੀ ਲੱਗੀ ਉਹ ਲੈ ਆ, ਵੀ ਖਾਣ ਨੂੰ ਮਟਰ ਵਧੀਆ ਹੁੰਦੇ ਨਮਕੀਨ।
ਜਾ ਭੱਜ ਕੇ ਜਾਈ।
ਭੋਲਾ ਨਹੀਂ ਆਇਆ।
ਬਾਪੂ ਨੂੰ ਮਟਰ ਲੈਣ ਭੇਜਿਆ, ਖਾਣ ਵਾਲੇ ਮਟਰ ਲੈ ਆ।
ਚਲੋ ਠੀਕ ਆ, ਓਕੇ ਜੀ। ਡੈਡੀ ਨੂੰ ਮਟਰ ਲੈਣ ਭੇਜੇ ਸਬਜ਼ੀ ਬਣਾਉਣ ਵਾਸਤੇ, ਡੈਡੀ ਖਾਣ ਵਾਲੇ ਦੂਜੇ ਨੀ ਹੁੰਦੇ ਮਟਰ ਚ।
ਹਜੇ ਤਾਂ ਗੱਲ ਕਰ, ਬਾਪੂ ਖਾਣ ਨੂੰ ਨਹੀਂ ਪਿਆ ਆਪ ਆਇਆ ਤੂੰ ਕਿ ਨਹੀਂ? ਮੈਂ ਵੀ ਕਿਹਾ ਵੀ ਇਹ ਲੈਣ ਤਾਂ ਸਬਜ਼ੀ ਗਏ, ਖਾਂਦਾ ਹੀ ਆਉਂਦਾ।
ਮੈਂ ਕਰਨੇ ਭੱਜਿਆ ਜਾਈ ਪਤਾ ਹੀ ਤੇਰਾ।
ਹੂੰ
ਗੈਸਟ ਅੱਜ
ਲੈ ਜੀ, ਆਲੂ ਖਾਣੀ ਕੌਮ।
ਦੇਖ ਕਿੰਨੇ ਗੰਦੇ ਆ। ਨਹੀਂ ਰਹਿਣ।
ਹਾਂ, ਇਹ ਮਿੱਟੀ ਲੱਗੀ ਆ, ਧੋਤੇ ਜਾਣਗੇ, ਇਹ ਮਿੱਟੀ ਚੋਂ ਨਿਕਲੇ ਹੋਏ ਆ।
ਹੂੰ, ਪਤਾ
ਹੈਂ
ਹੈ।
ਐ ਬਈ
ਹੂੰ ਹੂੰ
ਲੈ
ਮੇਰੇ ਹੱਥ ਤੇ ਚੂਹੀ ਚੂਹੀ ਮੇਰੇ ਹੱਥ ਤੇ ਚੜ ਗਈ।
ਲੈ
ਚੂਹੀ ਚੜ ਗਈ ਸੀਗੀ ਇਹਦੇ ਹੱਥ ਤੇ, ਦਾਣੇ ਪਾਉਣ ਲੱਗਾ ਸੀ ਕਬੂਤਰਾਂ ਨੂੰ ਐਸ਼।
ਹੂੰ ਹੂੰ ਚੂਹੀ ਚੜ ਗਈ ਸੀ ਹੱਥ ਤੇ। ਤੇ ਤੂੰ ਕੰਨ 'ਚ ਦੱਸਣਾ ਕਿਹੜੀ ਗੱਲ ਇਹਦੇ 'ਚ, ਤੂੰ ਖੁੱਲ ਕੇ ਵੀ ਦੱਸ ਦੇ।
ਹੂੰ।
ਚੱਲ ਫਿਰ ਬਾਏ ਕਰਦੇ ਐਸ਼ ਸਾਰਿਆਂ ਨੂੰ।
ਚਲੋ ਵੀ ਸਾਡੇ ਵੱਲੋਂ ਬਾਏ, ਤੁਸੀਂ ਆਪੇ ਹੁਣ ਐਂਡ ਕਰ ਲਿਓ, ਅਸੀਂ ਕੰਮ ਕਰਨਾ।
ਹਾਂ ਹਾਂ, ਚਲੋ ਚਲੋ, ਬਣਾਓ ਸਬਜ਼ੀ ਕਰਾਂ।
ਬਣਾਉਂਦੇ ਆ।
ਆ ਬਾਪੂ ਵਾਲੀ ਮਟਰੀ ਪਾ ਲਓ ਦਾਲ 'ਚ ਅੱਜ। ਹੈਂ, ਬਾਪੂ ਵਾਲੀ ਮਟਰੀ ਪਾ ਲਾ ਬੇਬੇ।
ਬਾਪੂ ਨੂੰ ਕਹਿੰਦੇ ਆਈ ਕਿਵੇਂ ਔੜੀ ਵੀ ਮੈਂ ਇਹ ਮਟਰ ਲੈ ਕੇ ਜਾਣੇ ਆ, ਦਾਲ ਤਾਂ ਮੈਨੂੰ ਕਹੀ ਜਾਂਦੀ
ਨਹੀਂ ਯਾਰ, ਬਾਪੂ ਨੇ
ਨਾਲੇ ਕਦੇ ਵੀ ਨਹੀਂ ਹੁਣ ਚਾਹ ਚੂਹ ਦੇ ਨਾਲ ਕਰਾਰੇ ਰੱਖਣ ਨੂੰ।
ਨਾ ਤੇ ਜਾਂ ਆਇਆ ਗਿਆ ਤਾਂ ਆਉਣਗੇ।
ਸ਼ੈਂਕੀ ਖਾਈ ਜਾਂਦਾ ਮੂੰਗਫਲੀ।
ਦਾਲ ਕਾਹਦੀ ਬਣ ਰਹੀ ਬੇਬੇ? ਅੱਜ ਸਾਡੀ ਰੋਟੀ ਤਾਂ ਬਾਹਰ ਹੀ ਆ। ਮਟਰ, ਬਾਪੂ ਵਾਲੇ ਮਟਰ ਬਣ ਰਹੇ ਆ,
ਉਹੀ।
ਫ- ਮਟਰ ਫਰਾਈ ਬਣ ਰਿਹਾ ਹਨਾ।
ਇਹ ਤਾਂ ਵੀਡੀਓ ਬਣਾਉਂਦੇ ਨਹੀਂ, ਤਾਂ ਲਿਫਾਫਾ ਸੁੱਟਣਾ ਪਰੇ ਤੇ।
ਹਾਂ, ਲੜਾਈ ਹੋ ਜਾਣੀ ਸੀ। ਚਲੋ ਓਕੇ ਦੋਸਤੋ, ਜਿਹੜੇ ਫਸਟ ਟਾਈਮ ਦੇਖ ਰਹੇ ਚੈਨਲ ਨੂੰ ਕਰ ਦਿਓ ਸਬਸਕ੍ਰਾਈਬ, ਲਾਈਕ ਤੇ ਕਮੈਂਟ ਕਰਕੇ ਜ਼ਰੂਰ ਦੱਸੋ ਸਾਡੇ ਦੇਸੀ ਜਿਹੇ ਵਲੌਗ ਤੁਹਾਨੂੰ ਕਿੱਦਾਂ ਲੱਗਦੇ। ਮਿਲਦੇ ਆ ਫਿਰ ਆਪਾਂ ਨੈਕਸਟ ਵਲੌਗ ਦੇ ਵਿੱਚ, ਤਦ ਤੱਕ ਲਈ ਸਾਰਿਆਂ ਨੂੰ ਬਾਏ।